ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਸਭ ਤੋਂ ਪਹਿਲਾਂ ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਲੱਗਾ ਬੈਲ ਦਾ ਆਈਕਨ ਪ੍ਰੈਸ ਕਰੋ ਤਾਂ ਜੋ ਹਰੇਕ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਆਪਣੀ ਵੀਡੀਓ ਨੂੰ ਸਭ ਤੋਂ ਪਹਿਲਾਂ ਦੇਖ ਸਕੋ। ਅੱਜ ਦੀ ਵੀਡੀਓ ਵਿੱਚ ਦੋ ਗਾਵਾਂ ਵਿਖਾਉਣੀਆਂ, ਕੱਲੀ ਕੱਲੀ ਬਾਰੇ ਕਰਾਂਗੇ ਡਿਟੇਲ 'ਚ ਗੱਲ, ਸਾਫ ਸੁਥਰੀਆਂ ਤੇ ਸੋਹਣੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇੱਕ ਨੰਬਰ ਵਾਲੀ ਗਾਂ ਦੀ। ਤੀਜੇ ਸੂਏ ਸੂਣਾ, ਸੂਣ ਦੇ ਵਿੱਚ ਅਜੇ 5-7 ਦਿਨ ਬਾਕੀ ਹੈ। ਕਵੈਣੀ ਵਾਲੇ ਪਾਸੇ ਥੋੜ੍ਹੀ ਜਿਹੀ ਭਲੂਣ ਪਾਈ ਹੋਈ ਹੈ, ਚੰਗੀ ਰਾਜੀ ਪਲੀ ਸਵੀਂ ਹੈ, ਸੋਹਣਾ ਥਣ ਲੱਗਾ। ਜੇਕਰ ਇਸ ਤੋਂ ਦੁੱਧ ਦੀ ਗੱਲ ਕਰੀਏ ਤਾਂ ਇਸਨੇ ਦੂਜੇ ਸੂਏ 26-27 ਲੀਟਰ ਦੁੱਧ ਦਿੱਤਾ, ਐਤਕੀ ਆਰਾਮ ਨਾਲ 30 ਪਲੱਸ ਦੁੱਧ ਦਊਗੀ। ਸਾਫ ਹਵਾਨੇ ਦੀ, ਸੋਹਣੇ ਥਣ ਦੀ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬਾਡੀ ਸਟਰਕਚਰ ਚੈੱਕ ਕਰ ਸਕਦੇ ਹੋ, ਕੁਆਲਿਟੀ ਵਾਈਜ਼ ਇੱਕ ਨੰਬਰ ਕਹਿ ਸਕਦੇ ਹੋ। ਕਿਸੇ ਪਾਸਿਓਂ ਨਿੰਦਣਯੋਗ ਨਹੀਂ, ਹਰੇਕ ਪੱਖ ਤੋਂ ਇੱਕ ਨੰਬਰ ਹੈ। ਆਪਾਂ ਤੁਹਾਨੂੰ ਗਾਂ ਤੋਰ ਕੇ ਵਿਖਾਵਾਂਗੇ, ਤੁਰਦੇ ਹੋਏ ਕਰਿਓ ਚੈੱਕ। ਹਵਾਨੇ ਦੀ ਕੁਆਲਿਟੀ ਦੇਖ ਸਕਦੇ ਹੋ, ਸਾਫ ਸੁਥਰਾ ਤੇ ਸੋਹਣਾ ਹਵਾਨਾ ਹੈ, ਚੰਗਾ ਕੱਦ ਕਾਠ ਹੈ, ਸੋਹਣੀ ਚੀਜ਼ ਕਹਿ ਸਕਦੇ ਹੋ ਦੁੱਧ ਵਾਲੀ। ਚੱਲਦੇ ਹੋਏ ਕਰ ਸਕਦੇ ਹੋ ਚੈੱਕ। ਦੇਖੋ, ਬਹੁਤ ਸੋਹਣਾ ਹਵਾਨਾ ਲੱਗਾ ਹੈ, ਚੰਗੀ ਚੀਜ਼ ਹੈ, ਦੁੱਧ ਵਾਲੀ ਚੀਜ਼ ਕਹਿ ਸਕਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਦੂਜੇ ਨੰਬਰ ਵਾਲੀ ਵੈੜ, ਜਰਸੀ ਵੈੜ ਦੀ, ਜਿਹੜੀ ਕਿ ਦੂਜੇ ਨੰਬਰ ਵਾਲੀ ਜੋ ਜਰਸੀ ਵੈੜ ਹੈ, ਮੂੰਹੋਂ ਚਾਰ ਦੰਦ ਹੈ, ਸੋਹਣਾ ਕੱਦ ਕਾਠ ਹੈ, ਚੰਗਾ ਕਲਰ ਹੈ, ਪੰਜਾਬ ਦੀ ਜਰਸੀ ਹੈ। ਸੂਣ ਦੇ ਵਿੱਚ ਅਜੇ 15 ਤੋਂ 20 ਦਿਨ ਬਾਕੀ ਹੈ। ਸੋਹਣਾ ਹਵਾਨਾ ਕੱਢੂਗੀ, ਥਣ ਲੇਵਾ ਬਹੁਤ ਸਾਫ਼ ਹੈ, ਆਰਾਮ ਨਾਲ 20 ਪਲੱਸ ਵਾਲੀ ਚੀਜ਼ ਨਿਕਲੂਗੀ। ਬਾਕੀ ਸੋਹਣੀ ਚੀਜ਼ ਆ, ਨਿਖਰਨ ਦੇ ਸਿਰ 'ਤੇ ਆ, ਢਿੱਲਾਂ ਬਹੁਤ ਪਈਆਂ, ਦਿਨ ਪਏ ਆ ਸੂਣ ਦੇ ਵਿੱਚ। ਕੁਆਲਿਟੀ ਵਾਈਜ਼ ਬਹੁਤ ਜ਼ਿਆਦਾ ਚੰਗੀ ਹੈ। ਫੇਸ ਦੀ ਬਿਊਟੀ ਦੇਖ ਸਕਦੇ ਹੋ, ਕੱਦ ਕਾਠ ਵੱਲੋਂ ਦੇਖ ਸਕਦੇ ਹੋ, ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਸਾਫ ਤੇ ਸੋਹਣਾ ਹਵਾਨਾ ਹੈ, ਬਹੁਤ ਸੋਹਣਾ ਹਵਾਨਾ ਬਣਾਊਗੀ। ਤੁਰਦੇ ਹੋਏ ਇਸ ਨੂੰ ਵੀ ਕਰਿਓ ਚੈੱਕ। ਸਾਫ ਸੁਥਰੀ ਤੇ ਇੱਕ ਚੰਗੀ ਚੀਜ਼ ਕਹਿ ਸਕਦੇ ਹਾਂ, ਕਿਸੇ ਪਾਸਿਓਂ ਨਿੰਦਣਯੋਗ ਨਹੀਂ, ਹਰੇਕ ਪੱਖ ਤੋਂ ਇੱਕ ਨੰਬਰ ਹੈ, ਕੁਆਲਿਟੀ ਵਾਈਜ਼ ਇੱਕ ਨੰਬਰ ਕਹਿ ਸਕਦੇ ਹਾਂ। ਦੇਖੋ, ਹਵਾਨੇ ਦੀ ਕੁਆਲਿਟੀ ਕਰ ਸਕਦੇ ਹੋ ਤੁਸੀਂ ਚੈੱਕ। ਦੇਖ ਸਕਦੇ ਹੋ ਤੁਸੀਂ।
ਜਿਹੜਾ ਕਿ ਇਹਨਾਂ ਦੋਵਾਂ ਗਾਵਾਂ ਦਾ ਮੁੱਲ ਹੈ, ਉਹ ਫੋਨ ਉੱਪਰ ਕੀਤਾ ਜਾਊਗਾ। ਤੁਸੀਂ ਆਪਣਾ ਨੰਬਰ ਨੋਟ ਕਰ ਸਕਦੇ ਹੋ, 9878214644, 9878214644। ਆਪਾਂ ਜਿੰਨੀਆਂ ਵੀ ਵੀਡੀਓ ਪਾਉਂਦੇ ਹਾਂ, ਹਰੇਕ ਪਸ਼ੂ ਦਾ ਮੁੱਲ ਫੋਨ ਉੱਪਰ ਹੀ ਕਰਦੇ ਹਾਂ, ਕਿਉਂਕਿ ਆਪਣੇ ਤੋਂ ਵੀ ਅੱਗੇ ਕਿਸੇ ਵੀਰ ਨੇ ਵੇਚਣ ਵਾਸਤੇ ਵੀ ਲਿਜਾਣੀ ਹੁੰਦੀ ਹੈ। ਜ਼ਰੂਰੀ ਨਹੀਂ ਕਿ ਮੁੱਲ ਵੀਡੀਓ ਵਿੱਚ ਹੀ ਕੀਤਾ ਜਾਵੇ, ਕਿਸੇ ਇੱਕ ਪਰਦਾ ਵੀ ਕਹਿ ਸਕਦੇ ਹਾਂ। ਆਪਣਾ ਐਡਰੈਸ ਨੋਟ ਕਰ ਸਕਦੇ ਹੋ ਤੁਸੀਂ, ਵਿਲੇਜ ਭਾਣਾ, ਡਿਸਟ੍ਰਿਕਟ ਫਰੀਦਕੋਟ। ਕੋਲੇ ਆ ਕੇ ਆਪਣੀ ਤਸੱਲੀ ਕਰਕੇ ਜਿਹੜਾ ਪਸ਼ੂ ਪਸੰਦ ਆਉਂਦਾ, ਤੁਸੀਂ ਖਰੀਦ ਕੇ ਲਈ ਆ ਸਕਦੇ ਹੋ। ਬਾਕੀ ਆਪਣੀ ਇਸ ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਕਮੈਂਟ, ਸ਼ੇਅਰ। ਨਵੀਆਂ ਨਵੀਆਂ ਵੀਡੀਓ ਵਾਸਤੇ ਆਪਣੇ ਇਸ YouTube channel ਨਾਲ ਬਣੇ ਰਹੋ। ਧੰਨਵਾਦ।